ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Jagbani ਟੀਵੀ। ਤੁਸੀਂ ਅੱਜ ਤੱਕ ਘਟੀਆ ਦੁੱਧ, ਪਨੀਰ, ਹੋਰ ਘਟੀਆ ਖਾਣ ਪੀਣ ਵਾਲੀਆਂ ਵਸਤਾਂ ਬਾਰੇ ਤਾਂ ਬਹੁਤ ਸੁਣਿਆ ਹੋਊਗਾ ਵੀ ਮਿਲਾਵਟੀ ਵਸਤਾਂ ਤਿਆਰ ਮਿਲਦੀਆਂ ਨੇ, ਘਟੀਆ ਸਮਾਨ ਬਾਜ਼ਾਰਾਂ ਵਿੱਚ ਤਿਆਰ ਮਿਲਦਾ ਵਾ। ਪਰ ਅੱਜ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਪਹਿਲੀ ਵਾਰ ਵੀ ਘਟੀਆ ਕੁਆਲਿਟੀ ਦਾ ਮੁਰਗੀ ਦਾ ਚੂਚਾ ਵੀ ਹੁੰਦਾ ਵਾ। ਇਹ ਤੁਸੀਂ ਵੀ ਸੁਣ ਕੇ ਹੈਰਾਨ ਹੋਵੋਗੇ ਵੀ ਘਟੀਆ ਕੁਆਲਿਟੀ ਦਾ ਚੂਚਾ ਕਿੱਦਾਂ। ਹਾਂਜੀ, ਇਹ ਇੱਕ ਪੋਲਟਰੀ ਫਾਰਮ ਮਾਲਕ ਨੇ ਖੁਲਾਸਾ ਕੀਤਾ ਵਾ ਕਿ ਉਹਨੂੰ ਕੋਈ ਘਟੀਆ ਕੁਆਲਿਟੀ ਦਾ ਚੂਚਾ ਸਪਲਾਈ ਕਰ ਗਿਆ, ਜੋ ਕਿ ਬਿਲਕੁਲ ਲੋ ਕੁਆਲਿਟੀ ਹੁੰਦਾ ਤੇ ਇਹਨੂੰ ਜਿੰਨੀ ਮਰਜ਼ੀ ਖੁਰਾਕ ਪਾਈ ਜਾਓ, ਇਹ ਵਧਦਾ ਫੁੱਲਦਾ ਨਹੀਂ। ਇਹ ਜਿਹੜੀ ਉਹ ਕੁਆਲਿਟੀ ਨਹੀਂ ਹੁੰਦੀ ਜੋ ਬਾਕੀ ਮੁਰਗੀਆਂ ਤੇ ਬਾਕੀ ਬੱਚਿਆਂ 'ਚ ਹੁੰਦੀ ਹੈ ਤੇ ਇਹ ਖਾਣ ਨੂੰ ਵੀ ਓਨਾ ਸ਼ੁੱਧ ਨਹੀਂ ਜਿੰਨਾ ਮੁਰਗੀਆਂ ਬਾਕੀ ਖਾਣ ਨੂੰ ਸ਼ੁੱਧ ਹੁੰਦੀਆਂ ਨੇ। ਸੋ ਇਹ ਜਿਹੜਾ ਅਸੀਂ ਅੱਜ ਜਿਹੜੀ ਨਿਊਜ਼ ਦਿਖਾਉਣ ਦਾ ਸਾਡਾ ਮੁੱਖ ਉਦੇਸ਼ ਆ, ਜਿਹੜੇ ਪੋਲਟਰੀ ਫਾਰਮ ਆ, ਇਹਨਾਂ ਭਾਈ ਸਾਹਿਬ ਦਾ ਜਿਹੜੇ ਸਾਡੇ ਨਾਲ ਜਸਵਿੰਦਰ ਜੀ ਜੁੜੇ ਨੇ, ਇਹਨਾਂ ਦਾ ਮੁੱਖ ਉਦੇਸ਼ ਆ ਵੀ ਪੋਲਟਰੀ ਫਾਰਮਾਂ ਨੂੰ ਤੇ ਹੋਰ ਲੋਕਾਂ ਨੂੰ ਸੁਚੇਤ ਕਰਨਾ ਵਾ ਵੀ ਘਟੀਆ ਕੁਆਲਿਟੀ ਦਾ ਚੂਚਾ ਵੀ ਇੱਕ ਗਰੋਹ ਆ ਜਿਹੜਾ ਸਪਲਾਈ ਕਰਦਾ ਵਾ। ਸਸਤਾ ਚੂਚਾ ਕਹਿੰਦਾ ਵਾ, ਇੱਕ ਨਾਮੀ ਕੰਪਨੀ ਦਾ ਚੂਚਾ ਕਹਿੰਦਾ ਵਾ, ਪਰ ਉਹ ਘਟੀਆ ਕੁਆਲਿਟੀ ਦਾ ਚੂਚਾ ਸਪਲਾਈ ਕਰਦਾ ਵਾ। ਉਹਨਾਂ ਤੋਂ ਬਚਣ ਦੀ ਲੋੜ ਆ, ਇਹੋ ਜਿਹੇ ਗਰੋਹ ਤੋਂ ਬਚਣ ਦੀ ਲੋੜ ਆ ਤੇ ਇਹਨੂੰ ਕਾਬੂ ਕਰਕੇ ਪੁਲਿਸ ਹਵਾਲੇ ਕਰਨ ਦੀ ਲੋੜ ਆ। ਇਹਨਾਂ ਨੇ ਵੀ ਜਸਵਿੰਦਰ ਜੀ ਕੋਸ਼ਿਸ਼ ਕੀਤੀ ਵੀ ਇਸ ਗਰੋਹ ਨੂੰ ਕਾਬੂ ਕੀਤਾ ਜਾਵੇ, ਪਰ ਉਹ ਹੈਰਾਨੀ ਦੀ ਗੱਲ ਹੈ ਕਿ ਉਹ ਆਪਣਾ 50,000, 60,000 ਤੋਂ ਵੱਧ ਚੂਚਾ ਛੱਡ ਕੇ ਹੀ ਭੱਜ ਗਿਆ, ਫਰਾਰ ਹੋ ਗਿਆ ਤੇ ਮੋਬਾਈਲ ਬੰਦ ਕਰ ਗਿਆ, ਪੈਸੇ ਲੈਣ ਨਹੀਂ ਆਇਆ, ਕਿਉਂਕਿ ਉਹਨੂੰ ਪਤਾ ਸੀ ਵੀ ਉਸਨੇ ਇੱਕ ਨਾਮੀ ਕੰਪਨੀ ਦੀ ਘਟੀਆ ਕੁਆਲਿਟੀ ਦਾ ਚੂਚਾ ਸਪਲਾਈ ਕੀਤਾ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਆਹ ਘਟੀਆ ਕੁਆਲਿਟੀ ਦਾ ਚੂਚਾ ਜਿਹੜਾ ਮਾਛੀਵਾੜੇ 'ਚ ਇੱਕ ਪੋਲਟਰੀ ਫਾਰਮ ਨੂੰ ਸਪਲਾਈ ਕਰਨ ਲਈ ਆਇਆ ਸੀ ਤੇ ਬੰਦਾ ਭੱਜ ਗਿਆ। ਇਹ ਸਾਰੇ ਕਰੀਬ 2000 ਦੇ ਕਰੀਬ ਚੂਚੇ ਆ, ਇਹ ਬੰਦਾ ਛੱਡ ਕੇ ਚਲੇ ਗਿਆ। ਸੋ ਆਓ ਅਸੀਂ ਤੁਹਾਡੇ ਨਾਲ ਗੱਲ ਕਰਵਾਉਂਦੇ ਹਾਂ ਜਸਵਿੰਦਰ ਸਿੰਘ ਜੀ, ਜਿਨ੍ਹਾਂ ਨੂੰ ਇਹ ਘਟੀਆ ਕੁਆਲਿਟੀ ਦਾ ਚੂਚਾ ਸਪਲਾਈ ਕੀਤਾ, ਉਹਨਾਂ ਨੇ ਇਸ ਗਰੋਹ ਦਾ ਕਿੱਦਾਂ ਪਰਦਾਫਾਸ਼ ਕੀਤਾ। ਬੇਸ਼ੱਕ ਗਰੋਹ ਨਹੀਂ ਫੜਿਆ, ਪਰ ਇਹਨਾਂ ਦਾ ਕਹਿਣਾ ਵੀ ਮੈਂ ਸੁਚੇਤ ਕਰਾਂ ਹੋਰ ਪੋਲਟਰੀ ਫਾਰਮ ਨੂੰ ਵੀ ਉਹ ਠੱਗੀ ਦਾ ਸ਼ਿਕਾਰ ਹੋਣ, ਕਿਉਂਕਿ ਇਹ ਜਿਹੜੇ ਘਟੀਆ ਕੁਆਲਿਟੀ ਦਾ ਚੂਚਾ ਤਿਆਰ ਹੋਊਗਾ, ਇਹ ਖਾਣ ਨੂੰ ਵੀ ਵਧੀਆ ਨਹੀਂ ਹੋਊਗਾ ਤੇ ਬਿਮਾਰੀਆਂ ਵੀ ਫੈਲਾ ਸਕਦਾ। ਇਸ ਲਈ ਇਹਨਾਂ ਨੇ ਇਸ ਗਰੋਹ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਭੱਜ ਗਿਆ। ਪਰ ਨਾਲ ਹੀ ਇਹਨਾਂ ਨੇ ਸੁਚੇਤ ਕਰਨ ਦੀ ਕੋਸ਼ਿਸ਼ ਕੀਤੀ ਵੀ ਇਸ ਗਰੋਹ ਤੋਂ ਬਚੋ। ਆਓ ਤੁਹਾਡੇ ਨਾਲ ਗੱਲ ਕਰਾਂਗੇ ਜਸਵਿੰਦਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਦਿਓਲ, ਮਾਛੀਵਾੜਾ ਸਾਹਿਬ, GSD poultry farmer ਬੋਲ ਰਿਹਾ ਹਾਂ ਤੇ ਲੁਧਿਆਣਾ ਡਿਸਟ੍ਰਿਕਟ ਤੋਂ। ਮੈਂ ਆਪਣੇ ਪੋਲਟਰੀ ਫਾਰਮਰ ਭਰਾਵਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਤਾਂ ਪੋਲਟਰੀ ਫਾਰਮਰ ਐਕਸਪਰਟ ਨੇ, ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਪਹਿਲਾਂ ਤੋਂ ਹੀ, ਤੇ ਜਿਹੜੇ ਨਵੇਂ ਪੋਲਟਰੀ ਫਾਰਮ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਇਸ ਚੀਜ਼ ਦਾ ਸੁਚੇਤ ਕਰਨ ਦੀ ਜ਼ਰੂਰਤ ਹੈ। ਸਾਨੂੰ 2 ਸਾਲ ਪਹਿਲਾਂ ਇਹ ਠੱਗੀ ਵੱਜੀ ਸੀ ਕਿ ਚੂਚਾ 35 ਰੁਪਏ ਦਾ, ਸਾਡੇ ਤੋਂ ਸਸਤਾ ਚੂਚਾ ਲੈ ਲਓ, ਅਸੀਂ ਗੱਡੀ ਦੇ ਵਿੱਚੋਂ ਕੱਢ ਕੇ ਵੇਚ ਦਿੰਦੇ ਹਾਂ ਜੀ। ਲੇਕਿਨ ਜਦੋਂ ਅਸੀਂ ਇਹ ਚੂਚਾ ਲੈ ਲਿਆ, ਇਹ ਚੂਚੇ ਨੇ ਕੋਈ ਗਰੋਥ ਨਹੀਂ ਕੀਤੀ ਸਾਥੀਓ। ਇਹ ਸਿਰਫ ਚੂਚਾ ਉਹੀ 400 ਤੋਂ 500 ਗ੍ਰਾਮ ਤੱਕ ਰਹਿੰਦਾ ਹੈ ਔਰ ਲਗਾਤਾਰ ਫੀਡ ਖਾਂਦਾ ਰਹਿੰਦਾ ਹੈ, ਜਿਹਦੇ ਵਿੱਚ ਜਿਹੜਾ ਇੱਕ ਕਿਸਾਨ ਪੋਲਟਰੀ ਫਾਰਮਰ ਆ, ਉਹਦਾ ਬਹੁਤ ਵੱਡਾ ਨੁਕਸਾਨ ਹੁੰਦਾ ਤੇ ਉਹਦਾ ਮਤਲਬ ਉਹਦੀ ਭਰਪਾਈ ਪੂਰੀ ਨਹੀਂ ਹੁੰਦੀ, ਕਿਉਂਕਿ ਜੇ ਅਗਰ ਵਜਨ ਗਰੋਥ ਕਰੇਗਾ ਤਾਂ ਹੀ ਉਹਦੀ ਭਰਪਾਈ ਪੂਰੀ ਹੋਏਗੀ, ਤਾਂ ਜੋ ਉਹਦਾ ਪੈਸਾ ਪੂਰਾ ਹੋ ਸਕਦਾ। ਇਸ ਕਰਕੇ ਮੈਂ ਆਪਣੇ ਸਾਰੇ ਹੀ ਭਰਾਵਾਂ ਨੂੰ ਸੁਚੇਤ ਕਰਨਾ ਚਾਹੁੰਦਾ, ਪੋਲਟਰੀ ਫਾਰਮਰਾਂ ਨੂੰ, ਕਿ ਜਿਸ ਤੋਂ ਵੀ ਤੁਸੀਂ ਚਿਕਸ ਖਰੀਦਣਾ, ਉਹ ਨਾਮੀ ਹੈਚਰੀ ਦਾ ਲਓ, ਪਲੱਸ ਆਪਣੇ ਜਾਣ ਪਹਿਚਾਣ ਔਰ ਪੱਕੇ ਬੰਦੇ ਤੋਂ ਹੀ ਲਓ, ਨਾ ਕਿ ਤੁਰਦੇ ਫਿਰਦੇ ਗੱਡੀਆਂ ਵਾਲਿਆਂ ਤੋਂ, ਰੋਡਾਂ ਦੇ ਉੱਤੇ ਕੋਈ ਫੋਨ 'ਤੇ ਕੰਟੈਕਟ ਕਰਦਾ, ਉਸ ਚੀਜ਼ ਤੋਂ ਬਚੋ ਤੁਸੀਂ। ਇਹ ਚੂਚਾ ਤੁਹਾਡੇ ਵਾਸਤੇ ਬਹੁਤ ਨੁਕਸਾਨਦੇਹ ਆ, ਇਸ ਕਰਕੇ ਆਪਣਾ ਕੀਮਤੀ ਸਮਾਂ ਖਰਾਬ ਨਾ ਕਰੋ।
ਇਹ ਤੁਹਾਡੇ ਕੰਟੈਕਟ 'ਚ ਕਿੱਦਾਂ ਆਏ? ਤੁਹਾਨੂੰ ਕੀ ਪਤਾ ਫੋਨ ਆਇਆ ਉਹਦਾ?
ਇਹਨਾਂ ਬੰਦਿਆਂ ਨੇ ਇੱਕ ਕਟਰ ਦੇ ਕੋਲੋਂ ਆਪਣੇ ਗਏ, ਮੀਟ ਲਿਆ ਤੇ ਉੱਥੋਂ ਨੰਬਰ ਇਹਨਾਂ ਨੇ ਲੈਣ ਦੀ ਕੋਸ਼ਿਸ਼ ਕੀਤੀ ਕਿ ਪੋਲਟਰੀ ਫਾਰਮਰਾਂ ਦੇ ਨੰਬਰ ਦਿਓ ਸਾਨੂੰ। ਫਿਰ ਇਹਨਾਂ ਨੇ ਦੇਖਿਆ, ਮੈਨੂੰ ਕਾਲ ਕੀਤੀ ਤੇ ਇਹਨਾਂ ਦਾ ਨੰਬਰ, ਇਹ ਮੈਨੂੰ ਕਾਲ ਆਈ ਕਿ ਵੀਰ ਜੀ, ਤੁਹਾਨੂੰ ਚੂਚਾ ਚਾਹੀਦਾ? ਮੈਂ ਕਿਹਾ, ਦੱਸੋ ਜੀ ਕਿਹੜੀ ਹੈਚਰੀ ਦਾ? ਇਹਨਾਂ ਨੇ ਕਿਸੇ ਹੈਚਰੀ ਦਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਸ ਹੈਚਰੀ ਦਾ ਨਾਮ ਲਿਆ।
ਕੋਈ ਨਾਮੀ ਕੰਪਨੀ ਸੀ?
ਨਾਮੀ ਹੈਚਰੀ ਦਾ। ਜਦ ਕਿ ਇਸ ਚੀਜ਼ ਦੇ ਵਿੱਚ ਮੈਨੂੰ ਵੀ ਕਈ ਸਾਲ ਹੋ ਗਏ ਕੰਮ ਕਰਦੇ ਨੂੰ ਤੇ ਮੈਂ ਤਕਰੀਬਨ ਸਾਰੀਆਂ ਹੈਚਰੀਆਂ ਨੂੰ ਜਾਣਦਾ ਚੰਗੀ ਤਰ੍ਹਾਂ ਕਿ ਸਾਨੂੰ ਪਤਾ ਕੀ ਕੁਆਲਿਟੀ ਹੈਗੀ ਹੈ ਕਿਹੜੀ ਕਿਹੜੀ ਹੈਚਰੀ ਦੀ। ਤੇ ਇਹਨਾਂ ਨੇ ਉਹ ਨਾਮੀ ਹੈਚਰੀ ਦਾ ਨਾਮ ਲੈ ਕੇ ਕਿਹਾ ਕਿ ਸਾਡੀ ਗੱਡੀ ਜਾਏਗੀ, ਉਹਦੇ ਵਿੱਚ ਕੁਛ ਚੂਚਾ ਬਚਿਆ ਹੋਇਆ ਹੈਗਾ, ਸਾਡਾ ਖਰਚਾ ਪਾਣੀ ਨਿਕਲ ਜਾਏਗਾ। ਇਸ ਕਰਕੇ ਇਹਨਾਂ ਨੇ ਇਹ ਚੂਚਾ ਸਾਨੂੰ ਦੇਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਇਹ ਬੰਦੇ ਨੇ ਡਾਇਰੈਕਟ ਸਾਡੇ ਕੋਲ ਨਹੀਂ ਆਇਆ ਹੈਗਾ। ਇਹ ਬੰਦੇ ਨੇ ਰਾਹ ਵਿੱਚੋਂ ਕਿਸੇ ਆਪਣਾ ਫੋਰ ਵੀਲਰ ਲਿਆ ਔਰ ਉਹਦੇ ਵਿੱਚ ਇਹਨਾਂ ਨੇ ਚੂਚਾ ਕਿਰਾਏ ਦੇ ਉੱਤੇ ਟੈਂਪੂ ਕਰਕੇ ਉਹਦੇ ਵਿੱਚ ਚੂਚਾ ਲੱਦ ਕੇ ਸਾਡੇ ਤੱਕ ਭਿਜਵਾਇਆ। ਪਰ ਇਹ ਬੰਦੇ ਜਦੋਂ ਪੈਸੇ ਲੈਣ ਦੀ ਵਾਰੀ ਆਈ, ਅਸੀਂ ਇਹਨਾਂ ਨੂੰ ਕਿਹਾ ਕਿ ਪੈਸਾ ਲੈਣਾ ਹੈ, 56,000 ਰੁਪਇਆ ਇਹਨਾਂ ਦਾ ਬਣਦਾ, 2000 ਇਹ ਚਿਕਸ ਹੈ, ਤੇ ਇਹ ਬੰਦੇ ਸਾਹਮਣੇ ਨਹੀਂ ਆਏ। ਜਦ ਕਿ ਅਸੀਂ ਪੁਲਿਸ ਦੀ ਵੀ ਹੈਲਪ ਲੈਣ ਦੀ ਕੋਸ਼ਿਸ਼ ਕੀਤੀ ਔਰ ਬਾਕੀ ਚਲੋ ਹੁਣ ਪੱਤਰਕਾਰ ਸਾਹਿਬ ਵੀ ਆਏ ਨੇ, ਪਰ ਇਹ ਬੰਦਾ ਸਾਹਮਣੇ ਨਹੀਂ ਆਇਆ। ਇਹ ਬੰਦਾ ਫਰਾਡ ਹੈ। ਔਰ ਉਸੇ ਸਮੇਂ ਦਾ ਇਹਨੇ ਜਦੋਂ ਇਸ ਨੂੰ ਪਤਾ ਲੱਗ ਗਿਆ ਕਿ ਮੇਰੀ ਚੋਰੀ ਫੜੀ ਗਈ ਆ, ਇਸ ਸਮੇਂ ਦਾ ਇਸ ਦਾ ਬੰਦੇ ਦਾ ਫੋਨ ਆਫ ਹੈ। ਅਸੀਂ ਫੋਨ ਨੰਬਰ ਇਹਨਾਂ ਨੂੰ ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਜਮ੍ਹਾਂ ਆਪਣਾ ਪ੍ਰੋਵਾਈਡ ਕਰਵਾ ਦਿੰਦੇ ਆ। ਇਹ ਨੰਬਰ ਹੋ ਗਿਆ, ਅਦਰਵਾਈਜ਼ ਹੋਰ ਵੀ ਨੰਬਰਾਂ ਤੋਂ ਤੁਹਾਨੂੰ ਕਾਲ ਆ ਸਕਦੀ ਹੈ। ਤਾਂ ਇਹੋ ਜਿਹੇ ਚੋਰਾਂ ਤੋਂ ਬਚੋ। ਕਿਸਾਨ ਭਰਾਵਾਂ ਨੂੰ ਮੈਂ ਇਹੀ ਅਪੀਲ ਕਰਨੀ ਚਾਹੁੰਦਾ ਕਿ ਨਾਮੀ ਹੈਚਰੀ ਔਰ ਜਾਣ ਪਹਿਚਾਣ ਦੇ ਬੰਦੇ ਤੋਂ ਹੀ ਚਿਕਸ ਖਰੀਦੋ। ਇਹੋ ਜਿਹੇ ਜਿਹੜੇ ਫਰਾਡ ਹੈਗੇ ਆ, ਉਹਨਾਂ ਤੋਂ ਚਿਕਸ ਨਾ ਖਰੀਦੋ।